ਓ ਪਿੰਡਾਂ ਦੇ ਵਿੱਚ ਮਰੀਆਂ ਜ਼ਮੀਰਾਂ ਵਾਲਿਓ, ਤੁਹਾਨੂੰ ਇਹ ਨਹੀਂ ਪਤਾ ਵੀ ਇਹ ਕਾਤਲ ਨੇ। ਇੱਥੇ ਤੁਸੀਂ ਮੀਟਿੰਗਾਂ ਕਰਾਓਗੇ, ਇਹਨਾਂ ਚਮਚਿਆਂ ਦਾ ਵੀ ਪਿੰਡਾਂ ਦੇ ਵਿੱਚੋਂ ਬਾਈਕਾਟ ਕਰੋ। ਉਹ ਤੁਹਾਡੇ ਬੱਚਿਆਂ ਦੇ ਮੂੰਹ 'ਚ ਇਹੋ ਜਿਹੀ ਕਮਾਈ ਨਾ ਪਾਓ। ਕਿੰਨੇ ਲੱਖ ਲਿਆ ਮੀਟਿੰਗ ਕਰਾਉਣ ਦਾ? ਜਨਤ ਢਾਬਾ, ਇਹਦਾ ਇੱਥੋਂ ਬਾਈਕਾਟ ਕੀਤਾ ਜਾਵੇ। ਚਾਹ ਦਾ ਕੱਪ ਇੱਥੋਂ ਨਾ ਪੀਤਾ ਜਾਵੇ, ਉਹ ਜ਼ਹਿਰ ਆ। ਹੰਸਰਾਜ ਹੰਸ, ਤੂੰ ਬੀਜੇਪੀ ਛੱਡ ਕੇ ਆ, ਤੇਰੇ ਹਾਰ ਪਾਵਾਂਗੇ। ਓਏ ਕਰੋੜਾਂ ਰੁਪਈਆਂ ਦੇ ਤੁਸੀਂ ਲਾਲਚ ਚ ਆਏ ਹੋ। ਓਏ ਕਿਹੜਾ ਮਾਰਦੇ ਹੋ ਟਪੂਸੀ, ਕਿਤੇ ਉਧਰ ਵੱਜਦੇ ਹੋ। ਓਏ ਤੁਹਾਡੀਆਂ ਜ਼ਮੀਰਾਂ ਨਹੀਂ। ਤੁਸੀਂ ਕਾਤਲ ਹੋ ਤੇ ਕਾਤਲਾਂ ਦਾ ਵਿਰੋਧ ਆਈਂ ਹੁੰਦਾ ਰਹੂਗਾ। ਜਿਹੜੇ ਆਂਹਦੇ ਆ ਨਾ, ਆ ਕਾਂਗਰਸ ਦੇ ਛੱਡੇ ਆ, ਇਹ ਫਲਾਨੀ ਪਾਰਟੀ ਦੇ ਛੱਡੇ ਆ, ਆ ਜਾਓ ਸਿਰ ਸਿਰ ਦੀ ਜਿਹਨੇ ਸ਼ਰਤ ਲਾਉਣੀ ਹੈ, ਕੋਈ ਸਾਬਤ ਕਰ ਦੇ ਸਾਨੂੰ। ਜੇ ਜ਼ਮੀਨਾਂ ਬਚਾਉਣੀਆਂ, ਸਿਰ ਦੇਣੇ ਪੈਂਦੇ ਆ, ਇੱਥੇ ਖੂਨ ਡੋਲ੍ਹਣਾ ਪੈਂਦਾ ਹੈ, ਡੋਲ੍ਹਾਂਗੇ ਖੂਨ। ਇੱਥੇ ਆ ਮਰੀਆਂ ਜ਼ਮੀਰਾਂ ਵਾਲਿਓ, ਉਹ ਫਿੱਟੇ ਮੂੰਹ ਤੁਹਾਡੇ, ਉਹ ਲਾਹਨਤ ਆ ਤੁਹਾਡੇ। ਓ ਭਰਾਵੋ, ਪਿੰਡਾਂ ਦੇ ਵਿੱਚ ਨੌਜਵਾਨ ਕਿਸਾਨ ਮਰ ਗਏ, ਲੱਤਾਂ ਬਾਹਾਂ ਤੋੜਤੀਆਂ, ਉੱਥੇ ਬੈਰੀਕੇਡ ਲਾਤੇ, ਕਿੱਲ ਗੱਡ ਤੇ। ਉਹ ਤੁਸੀਂ ਪਿੰਡਾਂ ਦੇ ਵਿੱਚ ਯਾਰ ਮੀਟਿੰਗਾਂ ਕਰਾ ਰਹੇ ਹੋ ਬੀਜੇਪੀ ਦੀਆਂ। ਬਾਈਕਾਟ ਕੀਤਾ ਹੋਇਆ ਸੰਯੁਕਤ ਕਿਸਾਨ ਮੋਰਚੇ ਵੱਲੋਂ। ਆਹ ਜਿੱਥੇ ਜ਼ਮੀਨਾਂ ਨਾ ਰਹੀਆਂ ਇੱਥੇ ਪੰਜਾਬ ਦੀ ਧਰਤੀ ਤੇ, ਆ ਲੋਕ ਨਾ ਰਹੇ, ਇੱਥੇ ਜਵਾਨੀ ਕਿਸਾਨੀ ਜਦੋਂ ਰੋਲਤੀ, ਉਹ ਭਰਾਵੋ ਪਛਤਾਓਗੇ। ਜਦੋਂ ਪੁੱਤ ਲੰਘ ਗਿਆ, ਮਗਰੋਂ ਪੂਛ ਪੁੱਟਣ ਦਾ ਕੋਈ ਫਾਇਦਾ ਨਹੀਂਗਾ। ਇਹ ਦੇਣੀਆਂ ਆਉਣੀਆਂ ਤੁਹਾਨੂੰ ਦੇਣੀਆਂ। ਇੱਥੇ ਜਿਹੜੀਆਂ ਮੀਟਿੰਗਾਂ ਰਖਾ ਰਹੇ ਹੋ ਤੁਸੀਂ ਪਿੰਡਾਂ ਦੇ ਵਿੱਚ, ਅੱਜ ਗਿੱਦੜਬਾਹਾ ਬਲਾਕ ਦੇ ਪੰਜ ਪਿੰਡਾਂ ਦੇ ਵਿੱਚ, ਜਿੱਥੇ ਕੋਟਲੀ, ਮੰਡੀਰ, ਭਲਾਈਣ ਤੇ ਬੁੱਟੇ ਸ਼੍ਰੀ, ਉਹ ਮਰ ਗਈਆਂ ਜ਼ਮੀਰਾਂ ਤੁਹਾਡੀਆਂ। ਉਹ ਸਾਨੂੰ ਇਹ ਨਹੀਂ ਪਤਾ 726 ਮਰਾਏ ਆ ਉੱਥੇ ਦਿੱਲੀ ਦੀ ਧਰਤੀ ਤੇ। ਉਹ ਲਖੀਮਪੁਰ ਖੀਰੀ ਦੇ ਵਿੱਚ, ਉਹ ਚੈੱਕ ਕਰ ਲਓ ਵੀਡੀਓ ਜੇ ਨਹੀਂ ਪਤਾ ਤਾਂ। ਉਹ ਕਿਸਾਨਾਂ ਤੇ ਜੀਪਾਂ ਚੜ੍ਹਾ ਕੇ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ। ਓਏ ਆਹ ਤਾਜ਼ੀ ਘਟਨਾ, ਉਹ ਪ੍ਰਿਤਪਾਲ ਉੱਥੇ ਖਨੌਰੀ ਬਾਰਡਰ ਤੇ ਲੰਗਰ ਵਰਤਾਉਣ ਗਿਆ, ਉਹਦੀਆਂ ਲੱਤਾਂ ਬਾਹਾਂ ਜਬਾੜੇ ਤੋੜਤੇ। ਓਏ ਪੀਜੀਆਈ ਚ ਪਿਆ ਜੇ। ਓਏ ਉਹ ਨੌਜਵਾਨ 21 ਸਾਲ ਦਾ, ਉਹਦੇ ਮਾਂ ਪਿਓ ਨੂੰ ਜਾ ਕੇ ਪੁੱਛੋ। ਓ ਭਰਾਵਾ, ਗੋਲੀ ਮਾਰ ਕੇ ਮਾਰਤਾ ਕਣਕ 'ਚ ਖੜ੍ਹੇ ਦਾ। ਓ ਦੱਸੋ ਉਹਨਾਂ ਦਾ ਕਸੂਰ ਕੀ ਹੈ? ਉਹ ਟਰੈਕਟਰਾਂ ਦੇ ਟਾਇਰ ਨਹੀਂ ਛੱਡੇ, ਬੰਦਿਆਂ ਨੂੰ ਤਾਂ ਛੱਡਣਾ ਕੀ ਹੈ? ਉੱਥੇ ਲੰਗਰ ਹਾਲ ਦੇ ਭਾਂਡੇ ਨਹੀਂ ਛੱਡੇ, ਬੰਦਿਆਂ ਨੂੰ ਤਾਂ ਛੱਡਣਾ ਕੀ ਹੈ? ਓਏ ਗੋਲੀਆਂ ਮਾਰਤੀਆਂ, ਕੰਧਾਂ ਕੱਢਤੀਆਂ, ਕਿੱਲ ਗੱਡਤੇ, ਬੈਰੀਕੇਡ ਕਰਤੇ। ਤੇ ਅੱਜ ਯਾਰ ਜੇ ਉਹ ਆ ਰਹੇ ਆ, ਅਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ, ਅੱਜ ਲੋਕਤੰਤਰ ਯਾਦ ਆ ਗਿਆ। ਓਏ ਮੰਗਾਂ ਮੰਨਣੀਆਂ ਨਾ ਮੰਨਣੀਆਂ, ਓਏ ਵੱਖਰੀ ਗੱਲ ਸੀ। ਓਏ ਪਰ ਉਹ ਕਿਸਾਨਾਂ ਨੂੰ ਦਿੱਲੀ ਤਾਂ ਜਾਣ ਦਿੰਦੇ।
ਇੱਥੇ ਆਂਹਦੇ ਹੰਸਰਾਜ ਵਰਗੇ, ਅਸੀਂ ਮੋਦੀ ਕੋਲੇ ਜਾਵਾਂਗੇ, ਸਾਨੂੰ 5 ਸਾਲ ਵਾਸਤੇ ਪਾਵਰ ਦਿਓ। ਕੀ ਤੂੰ ਪਹਿਲਾਂ ਐਮਪੀ ਨਹੀਂ ਰਿਹਾ? ਉਦੋਂ ਤੂੰ ਕਿੱਥੇ ਲੋਕਾਂ ਦੀ ਆਵਾਜ਼ ਚੱਕੀ ਐ? ਤੈਨੂੰ ਦਿਸਿਆ ਨਹੀਂ ਉਹ 13 ਮਹੀਨੇ ਲੋਕ ਬਾਰਡਰਾਂ ਤੇ ਬੈਠੇ ਐ? ਹੰਸਰਾਜ ਆਂਹਦਾ, ਹੰਸਰਾਜ ਆਂਹਦਾ ਮੈਂ ਉੱਥੇ ਲੰਗਰ ਵਰਤਾਉਂਦਾ ਰਿਹਾ। ਕੀ ਤੂੰ ਸਾਣ ਕੀਤਾ ਇਸ ਗੱਲ ਦਾ? ਬੜੇ ਬੜਿਆਂ ਨੇ ਲੰਗਰ ਲਾਏ ਉੱਥੇ ਤੇ ਤੂੰ ਐਮਪੀ ਰਿਹਾ। ਜੇ ਤੂੰ ਲੰਗਰ ਉੱਥੇ ਵਰਤਾਤਾ, ਉਹਦਾ ਸਾਣ ਵਿਖਾ ਰਿਹਾ ਲੋਕਾਂ ਨੂੰ। ਅੱਜ ਕਹਿ ਰਿਹਾ ਇੱਕ ਵਾਰ ਮੌਕਾ ਦਿਓ, ਮੋਦੀ ਕੋਲੇ ਆਵਾਜ਼ ਚੱਕੂਗਾ। ਉਹ ਮੌਕਾ ਤਾਂ 72 ਸਾਲ ਦਾ ਦਿੰਦੇ ਆਏ ਆ। ਕੀ ਮੋਦੀ ਨੂੰ ਦਿਸਿਆ ਨਹੀਂ? ਅੱਜ 20-20 ਕਰੋੜ ਰੁਪਇਆ ਲੈ ਕੇ, 10-10 ਕਰੋੜ ਰੁਪਇਆ ਲੈ ਕੇ ਉਹ ਲੋਕੋ ਤੁਹਾਨੂੰ ਵੇਚ ਰਹੇ ਨੇ, ਵੇਚ ਰਹੇ ਆ। ਉਹ ਕੋਈ ਉਧਰਲੀ ਪਾਰਟੀ ਚ ਟਪੂਸੀ ਮਾਰ ਗਿਆ, ਕੋਈ ਉਧਰਲੀ ਚ ਮਾਰ ਗਿਆ। ਤੇ ਅੱਜ ਯਾਦ ਕੀ ਕਰ ਰਹੇ ਹੋ ਤੁਸੀਂ? ਅੱਜ ਇਹਨਾਂ ਦੀਆਂ ਮੀਟਿੰਗਾਂ ਰਖਾ ਰਹੇ ਹੋ। ਉਹ ਸਵਾਲ ਪੁੱਛਣ ਦੀ ਬਜਾਏ, ਇਹਨਾਂ ਨੂੰ ਰੋਕਣ ਦੀ ਬਜਾਏ, ਲੋਕਾਂ ਦੀ ਆਵਾਜ਼ ਚੱਕਣ ਦੀ ਬਜਾਏ, ਉਹ ਪਿੰਡਾਂ ਦੇ ਵਿੱਚ ਮਰੀਆਂ ਜ਼ਮੀਰਾਂ ਵਾਲਿਓ, ਤੁਹਾਨੂੰ ਇਹ ਨਹੀਂ ਪਤਾ ਵੀ ਇਹ ਕਾਤਲ ਨੇ, ਇਹ ਸਾਡੇ ਮੁਲਜ਼ਮ ਨੇ, ਉਹ ਸਾਡੀਆਂ ਜ਼ਮੀਨਾਂ ਖੋਹ ਰਹੇ ਨੇ, ਸਾਡੀ ਕਿਸਾਨੀ ਖੋਹ ਰਹੇ ਆ, ਸਾਡੀ ਜਵਾਨੀ ਖੋਹ ਰਹੇ ਆ, ਸਾਡੀ ਮਜ਼ਦੂਰੀ ਖੋਹੀ ਆ, ਸਾਡੀ ਦੁਕਾਨਦਾਰੀ ਫੇਲ ਕਰਤੀ, ਸਾਡਾ ਰੁਜ਼ਗਾਰ ਫੇਲ ਕਰਤਾ। ਤੇ ਤੁਸੀਂ ਹੋਟਲਾਂ 'ਚ ਬਹਾ ਕੇ ਇੱਥੇ ਤੁਸੀਂ ਮੀਟਿੰਗਾਂ ਕਰਾਓਗੇ। ਇਹਨਾਂ ਚਮਚਿਆਂ ਦਾ ਵੀ ਪਿੰਡਾਂ ਦੇ ਵਿੱਚੋਂ ਬਾਈਕਾਟ ਕਰੋ। ਉਹ ਭਰਾਵੋ, ਜੇ ਤੁਹਾਡੀਆਂ ਜ਼ਮੀਰਾਂ ਜਾਗਦੀਆਂ, ਅਸੀਂ ਲੜਾਂਗੇ, ਜਿੰਨੀ ਕੁ ਗਿਣਤੀ ਹੈ ਮਰਾਂਗੇ, ਲੜਾਂਗੇ, ਇਮਾਨਦਾਰੀ ਨਾਲ ਲੜਾਂਗੇ। ਜਿਹੜੇ ਆਂਹਦੇ ਆ ਨਾ ਆ ਕਾਂਗਰਸ ਦੇ ਛੱਡੇ ਆ, ਇਹ ਫਲਾਨੀ ਪਾਰਟੀ ਦੇ ਛੱਡੇ ਆ, ਆ ਜਾਓ ਸਿਰ ਸਿਰ ਦੀ ਜਿਹਨੇ ਸ਼ਰਤ ਲਾਉਣੀ ਹੈ, ਕੋਈ ਸਾਬਤ ਕਰ ਦੇ ਸਾਨੂੰ ਵੀ ਅਸੀਂ ਕਿਸੇ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਹੋਵੇ, ਕੋਈ ਸਾਡੇ ਖਾਨਦਾਨਾਂ ਚੋਂ ਕਿਸੇ ਨੇ ਪੰਚਾਇਤ ਮੈਂਬਰ ਦਾ ਇਲੈਕਸ਼ਨ ਲੜਿਆ ਹੋਵੇ। ਉਹ ਮਰੀਆਂ ਜ਼ਮੀਰਾਂ ਵਾਲਿਓ, ਤੁਸੀਂ ਕਹੋਗੇ ਗੱਡੀ ਲੈ ਕੇ ਭੱਜਣ ਨਾਲ ਤੇ ਜਾਂ ਕਮਰੇ ਦੇ ਵਿੱਚ ਮਾਈਕ ਦੇ ਵਿੱਚ ਬੋਲਣ ਨਾਲ ਕੀ ਤੁਸੀਂ ਸੱਚੇ ਹੋ ਜਾਓਗੇ? ਲੋਕਾਂ ਦੇ ਸਾਹਮਣੇ ਹੈ, ਤੁਸੀਂ ਕਾਤਲ ਹੋ ਤੇ ਕਾਤਲਾਂ ਦਾ ਵਿਰੋਧ ਆਈਂ ਹੁੰਦਾ ਰਹੂਗਾ। ਪ੍ਰਸ਼ਾਸਨ ਨੂੰ ਆਂਹਦੇ ਆ, ਅਸੀਂ ਕੋਈ ਪਹਿਲਾ ਐਕਸ਼ਨ ਨਹੀਂ ਕਰ ਰਹੇ, ਅਸੀਂ ਵਾਰ-ਵਾਰ ਉਹੀ ਕਹਿ ਰਹੇ ਹਾਂ। ਅਸੀਂ 14-14 ਮਹੀਨੇ ਸੜਕਾਂ ਤੇ ਬੈਠੇ ਹਾਂ, ਸਾਨੂੰ ਪਤਾ ਤਿੰਨ ਸਟੇਟਾਂ ਪਾਰ ਕਰਕੇ ਦਿੱਲੀ ਗਏ ਸੀ, ਕਿਵੇਂ ਐਕਸ਼ਨ ਕਰਨਾ ਹੈ। ਜੇ ਤੁਸੀਂ ਆਏਂ ਕਹਿ ਦੋਗੇ ਇੱਕ ਖੁੰਝ ਦੇ ਵਿੱਚ ਲੱਗ ਕੇ, ਖੁੱਡੇ ਦੇ ਵਿੱਚ ਲੱਗ ਕੇ ਤੇ ਤੁਸੀਂ ਆਪਦਾ ਪ੍ਰਚਾਰ ਕਰੋ ਜਾਂ ਇੱਥੇ ਖੜ ਜਾਓ, ਸਾਡੀ ਆਵਾਜ਼ ਨੂੰ ਜੇ ਦੱਬੋਗੇ ਫਿਰ ਲੈ ਜਾਓ ਚੱਕ ਕੇ, ਫੇਰੋ ਡਾਂਗ ਸਾਡੇ ਤੇ, ਮਾਰ ਦੋ ਜਿਹਨੇ ਮਾਰਨਾ ਹੈ। ਐਡੀ ਗੱਲ ਨਹੀਂ ਕੋਈ, ਡਾਂਗਾਂ ਖਾਣ ਵਾਸਤੇ ਹੀ ਹੈ, ਇੱਥੇ ਬੈਠਣ ਵਾਸਤੇ ਨਹੀਂ ਆਏ। ਅਸੀਂ ਆਪਦੀ ਆਵਾਜ਼ ਹੰਸਰਾਜ ਤੱਕ ਪਹੁੰਚਾਉਣ ਆਏ ਹਾਂ। ਹੰਸਰਾਜ ਇੱਥੇ ਐਕਸ਼ਨ ਕਰ ਜੇ ਆ ਕੇ, ਹੰਸਰਾਜ ਨੂੰ ਸੇਕ ਨਾ ਲੱਗਿਆ ਤਾਂ ਪਤਾ ਕੀ ਲੱਗੂ? ਪਿੰਡ ਸਾਡੇ ਨੇ, ਦਿੱਲੀ ਉਹਨਾਂ ਦੀ ਹੈ ਤੇ ਇੱਥੇ ਪੰਜਾਬ ਦੀ ਧਰਤੀ ਸਾਡੀ ਹੈ, ਸਾਡੇ ਪਿੰਡ ਹੈ। ਅਸੀਂ ਹੱਕ ਮੰਗਦੇ ਹਾਂ ਆਪਦਾ। ਸਾਡੀ ਐਮਐਸਪੀ ਦਾ ਕੀ, ਕਿੱਧਰ ਗਈ? ਸਾਡੇ ਲਖੀਮਪੁਰ ਖੀਰੀ ਦੇ ਜਿਹੜੇ ਮੁਲਜ਼ਮ ਨੇ ਅਜੇ ਮਿਸ਼ਰਾ ਟੈਣੀ, ਉਹਨਾਂ ਨੂੰ ਟਿਕਟਾਂ ਦੇ ਕੇ ਤੁਸੀਂ ਸਨਮਾਨਿਤ ਕਰ ਰਹੇ ਹੋ। ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਪਰਚੇ ਜਿਹੜੇ ਦਰਜ ਕੀਤੇ ਸੀ, ਉਹ ਕੈਂਸਲ ਕਿਉਂ ਨਹੀਂ ਹੋਏ? ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਿਉਂ ਨਹੀਂ ਹੋਇਆ? ਸਾਡੇ ਬਿਜਲੀ ਐਕਟ 2020 ਦਾ ਕੀ ਬਣਿਆ? ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਚੋਣ ਮੈਨੀਫੈਸਟੋ ਦੇ ਵਿੱਚ ਤੁਸੀਂ ਪਾ ਕੇ ਆਏ ਸੀ 15-15 ਲੱਖ ਰੁਪਈਆ ਦੇਵਾਂਗੇ, ਉਧਰ ਕਿੱਧਰ ਰੋਲ ਤੇ? ਤੇ ਆ ਜਿਹੜੇ ਖਨੌਰੀ ਸਿੰਘੂ ਤੇ ਬੈਠੇ ਆ, ਇਹਨਾਂ ਦਾ ਕੀ ਬਣਿਆ? ਇਹਨਾਂ ਦੇ ਕਾਤਲਾਂ ਤੇ ਕਿਉਂ ਨਹੀਂ ਪਰਚਾ ਦਰਜ ਕੀਤਾ? ਕਿਹਦੇ ਕਹਿਣ ਤੇ ਗੋਲੀਆਂ ਚਲਾਈਆਂ? ਕਿਹਦੇ ਕਹਿਣ ਤੇ ਲਾਠੀ ਚਾਰਜ ਕੀਤਾ? ਤੇ ਇਹਨਾਂ ਨੂੰ ਸਜ਼ਾਵਾਂ ਕੌਣ ਦੇਊਗਾ? ਅਜੇ ਵੀ ਬੈਰੀਕੇਡ ਲੱਗੇ ਪਏ ਆ ਉੱਥੇ। ਉਹ ਕਿਸਾਨਾਂ ਕੋਲੇ ਜਾਣ, ਚਾਹੇ ਲੋਕਾਂ ਦੇ ਹਮਦਰਦੀ ਆ। ਮਰੀਆਂ ਜ਼ਮੀਰਾਂ ਵਾਲਿਓ, ਇਹਨਾਂ ਨੂੰ ਐਂ ਕਹੋ, ਉਧਰ ਨੂੰ ਜਾਓ, ਉਧਰਲੇ ਪਾਸੇ ਜਾਓ, ਉਹ ਖਨੌਰੀ ਤੇ ਸਿੰਘੂ ਬਾਰਡਰ ਤੇ ਜਾਓ, ਜੇ ਵਾਕਈ ਲੋਕਾਂ ਦੇ ਤੁਸੀਂ ਸੁਨੇਹਾ ਪਹੁੰਚਾਉਣਾ ਚਾਹੁੰਦੇ ਹੋ, ਵਾਕਈ ਹਮਦਰਦੀ ਹੋ। ਓਏ ਭਰਾਵੋ, ਅਜੇ ਵੀ ਜਾਗ ਜਾਓ, ਓਏ ਨਾ ਸੱਦੋ ਇਹਨਾਂ ਨੂੰ। ਤੁਸੀਂ ਪਿੰਡਾਂ ਦੇ ਵਿੱਚ ਭਾਈਚਾਰਾ ਸਾਂਝ ਨਾ ਤੋੜੋ, ਜਾਣ ਦਿਓ ਇਹ ਗੱਲਾਂ ਨੂੰ। ਪਿੰਡਾਂ ਦੇ ਵਿੱਚ ਇਹਨਾਂ ਨੂੰ ਨਹੀਂ ਵੜਨ ਦੇਣਾ ਅਸੀਂ। ਪਿੰਡਾਂ ਦੇ ਵਿੱਚ ਇਹਨਾਂ ਦਾ ਰੋਸ ਮੁਜ਼ਾਹਰਾ ਹੀ ਹੋਊਗਾ। ਇਸ ਕਰਕੇ ਤੁਹਾਨੂੰ ਆਂਹਦੇ ਆ, ਤੁਸੀਂ ਹਟ ਜਾਓ। ਪਿੰਡਾਂ ਵਾਲਿਓ, ਜਿਹੜੇ ਇੱਕਾ ਦੁੱਕਾ ਤੁਸੀਂ ਵਿਕੇ ਹੋ, ਵਿਕੇ ਕਵਾਂਗੇ ਤੁਹਾਨੂੰ ਅਸੀਂ। ਅਸੀਂ ਨਹੀਂ ਵਿਕੇ, ਵਿਕੇ ਤੁਸੀਂ ਹੋ ਜਿਹੜੇ ਤੁਸੀਂ ਮੀਟਿੰਗਾਂ ਕਰਾਉਂਦੇ ਹੋ ਹੋਟਲਾਂ 'ਚ ਖੜ ਕੇ, ਜਿਹੜੇ ਤੁਸੀਂ ਘਰਾਂ ਦੇ ਵਿੱਚ ਗੁਪਤ ਮੀਟਿੰਗਾਂ ਕਰਾਉਂਦੇ ਹੋ, ਤੁਸੀਂ ਫੁੱਟਬਾਂ ਖਿਚਾਉਂਦੇ ਹੋ। ਮਰੀਆਂ ਜ਼ਮੀਰਾਂ ਵਾਲਿਓ, ਅਸੀਂ ਆਂਹਦੇ ਆ ਜਾਗ ਜਾਓ। ਓਏ ਆ ਜ਼ਮੀਨਾਂ ਨਹੀਂ ਰਹਿਣੀਆਂ। ਇੱਥੇ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਤੁਹਾਡੇ ਤੇ ਹਮਲਾ ਹੋ ਰਿਹਾ, ਇੱਥੇ ਸੀਲੋ ਗੋਦਾਮਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਲਿਆਂਦਾ ਜਾ ਰਿਹਾ, ਓਏ ਮੰਡੀਆਂ ਖਤਮ ਕੀਤੀਆਂ ਜਾ ਰਹੀਆਂ। ਓਏ ਜੇ ਹੁਣ ਨਾ ਜਾਗੇ, ਆ ਵੋਟਾਂ ਪੈ ਜਾਣਗੀਆਂ 1 ਜੂਨ ਨੂੰ, ਤੇ ਜੇ ਮੋਦੀ ਆ ਗਿਆ ਜਾਂ ਕੋਈ ਹੋਰ ਆ ਗਿਆ, ਤੁਸੀਂ ਦੇਖੋਗੇ ਹਾਲ ਕੀ ਹੋਣਾ ਤੁਹਾਡੇ ਨਾਲ। ਤਾਂ ਆਂਹਦੇ ਆ, ਆਹ ਲੜਾਈ ਦੇ ਮੈਦਾਨ ਦੇ ਵਿੱਚ ਆ ਜਾਓ ਇਕੱਠੇ ਹੋ ਕੇ, ਆ ਝੰਡੇ ਦੇ ਵਿੱਚ ਡੰਡਾ ਪਾ ਕੇ ਆ ਜਾਓ। ਓ ਜੇ ਪੰਜਾਬ ਦੀ ਧਰਤੀ ਨੂੰ, ਇਸ ਦੇਸ਼ ਨੂੰ ਬਚਾਉਣਾ ਹੈ, ਤੇ ਮਰੀਆਂ ਜ਼ਮੀਰਾਂ ਵਾਲਿਓ, ਇੱਥੇ ਨਹੀਂ ਵੜਨ ਦਿੱਤੇ ਜਾਣਗੇ ਪਿੰਡਾਂ 'ਚ। ਇਹ ਜੇ ਤੁਸੀਂ ਕਹਿ ਜਾਓਗੇ ਇੱਥੇ ਪਿੰਡ ਬੁੱਟਰ ਸ਼੍ਰੀ ਦੇ ਵਿੱਚ ਹੰਸਰਾਜ ਹੰਸ ਸਟੇਜ ਲਾ ਦੂਗਾ, ਇਹ ਪ੍ਰਸ਼ਾਸਨ ਵੀ ਨੋਟ ਕਰ ਲੇ ਵੀ ਸਟੇਜ ਤੋਂ ਸੰਬੋਧਨ ਕਰ ਦੂਗਾ ਇਕੱਠ ਨੂੰ, ਇਹ ਨਹੀਂ ਹੋਣਾ ਬਈ। ਫਿਰ ਫੇਰ ਦਿਓ ਡਾਂਗ, ਕਰ ਦਿਓ ਲਾਠੀ ਚਾਰਜ, ਤੁਸੀਂ ਆਪਦੀ ਡਿਊਟੀ ਕਰੋ, ਅਸੀਂ ਆਪਦੀ ਕਰਾਂਗੇ। ਇਹ ਗੱਲ ਨਹੀਂ ਹੋਣੀ। ਕਿਸੇ ਵੀ ਪਿੰਡ ਦੇ ਵਿੱਚ ਅਸੀਂ ਸਟੇਜ ਨਹੀਂ ਲੱਗਣ ਦੇਣੀ ਬਾਈ। ਇਹ ਪ੍ਰਸ਼ਾਸਨ ਨੂੰ ਕੱਲ੍ਹ ਵੀ ਐਸਐਸਪੀ ਸਾਹਿਬ ਨੂੰ ਕਿਹਾ ਸੀ, ਅਸੀਂ ਅੱਜ ਵੀ ਆਂਹਦੇ ਆ ਵੀ ਅਸੀਂ ਵਿਰੋਧ ਕਰਾਂਗੇ, ਅਸੀਂ ਪਿੰਡਾਂ 'ਚ ਸਟੇਜਾਂ ਨਹੀਂ ਚੱਲਣ ਦੇਣੀਆਂ। ਤੇ ਮਰੀਆਂ ਜ਼ਮੀਰਾਂ ਵਾਲਿਓ, ਆਹ ਗੱਲ ਸੁਣ ਲਓ, ਫਿਰ ਮੈਦਾਨ ਦੇ ਵਿੱਚ ਖੇਡਾਂਗੇ, ਫਿਰ ਆ ਜਾਓ ਜਿਵੇਂ ਖੇਡ ਖੇਡਣੀ ਹੈ। ਇਸ ਕਰਕੇ ਤੁਸੀਂ ਪਰਸੋਂ ਜੈਤੋ ਦੇ ਵਿੱਚ ਵੀ ਕਿਹਾ ਸੀ ਤੁਸੀਂ, ਅਸੀਂ ਨਹੀਂ, ਪ੍ਰਸ਼ਾਸਨ ਗੱਲ ਸੁਣ ਲੈ, ਅਸੀਂ ਹਿੰਸਕ ਨਹੀਂ ਕਰਾਉਣਾ ਚਾਹੁੰਦੇ, ਅਸੀਂ ਜਾਬਤੇ 'ਚ ਲੜਨਾ ਚਾਹੁੰਦੇ ਹਾਂ। ਇਹ ਜਾਤਾਂ ਪਾਤਾਂ ਤੇ ਧਰਮਾਂ ਦੇ ਨਾਂ ਤੇ ਆਉਣ ਵਾਲੇ ਦਿਨਾਂ 'ਚ ਪੱਤੇ ਖੇਡਣਗੇ, ਪਿੰਡਾਂ 'ਚ ਭਾਈਚਾਰੇ ਦੀ ਸਾਂਝ ਖਰਾਬ ਕਰਨਗੇ ਤੇ ਇਹ ਲੜਾਈਆਂ ਪਾਉਣਗੇ। ਪਰਸੋਂ ਜੈਤੋ ਦੇ ਵਿੱਚ ਹੋਇਆ, ਹੁੱਲੜਬਾਜ਼ਾਂ ਨੇ ਸਾਨੂੰ ਗਲਤ ਬੋਲੇ ਆ। ਸਾਨੂੰ ਤਾਂ ਤੁਸੀਂ ਇੱਥੇ ਰੱਸੇ ਖਿੱਚ ਦਿੰਦੇ ਆ ਵੀ ਇਦੂੰ ਗਾਂਹ ਫਲਾਗ ਨਹੀਂ ਪੱਟਣੀ। ਤੇ ਜਿਹੜੇ ਬੰਦੇ ਜੈਤੋ ਦੇ ਵਿੱਚ ਸਾਡੇ ਤੇ ਪਰਸਨਲੀ ਅਟੈਕ ਕੀਤਾ, ਕੀ ਉਹਨਾਂ ਤੇ ਪਰਚਾ ਦਰਜ ਨਹੀਂ ਕਰ ਸਕਦੇ?
ਕੀ ਫਰੀਦਕੋਟ ਐਸਐਸਪੀ ਉਹ ਤੇ ਕਾਰਵਾਈ ਨਹੀਂ ਕਰ ਸਕਦਾ ਵੀ ਤੂੰ ਇਸ ਮਸਲੇ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ, ਤੂੰ ਕਿਸਾਨਾਂ ਮਜ਼ਦੂਰਾਂ ਤੇ ਗਲਤ ਅਟੈਕ ਕੀਤਾ ਹੈ, ਕੀ ਉਹਨਾਂ ਤੇ ਬਾਈ ਕਾਰਵਾਈ ਨਹੀਂ ਬਣਦੀ? ਇਸ ਕਰਕੇ ਇਹ ਚੀਜ਼ਾਂ ਨੋਟ ਕਰ ਲਏ ਪ੍ਰਸ਼ਾਸਨ ਵੀ, ਤੇ ਅਸੀਂ ਫਿਰ ਬੁਰੇ ਦੇ ਬਾਰ ਤੱਕ ਜਾਵਾਂਗੇ, ਬੁਰੇ ਦੇ ਬਾਰ ਤੱਕ, ਜਿਹੜਾ ਕੁਛ ਮਰਜ਼ੀ ਹੋ ਜਾਏ ਮੈਦਾਨ ਦੇ ਵਿੱਚ। ਫਿਰ ਖਾਂਦੇ ਆਏ ਆ, ਮਰਦੇ ਆਏ ਆ, ਡਾਂਗਾਂ ਖਾਂਦੇ ਆਏ ਆ, ਇੱਥੇ ਧਰਤੀ ਤੇ ਖੂਨ ਡੁੱਲਦਾ ਆ। ਜਿੰਨਾ ਚਿਰ ਖੂਨ ਨਹੀਂ ਡੁੱਲਦਾ, ਓਨਾ ਚਿਰ ਸਾਡੀਆਂ ਜ਼ਮੀਨਾਂ ਵੀ ਨਹੀਂ ਮਿਲਦੀਆਂ। ਇਹ ਅਸੀਂ ਦੇਖਿਆ ਹੋਇਆ ਲੰਬਾ ਤਜਰਬਾ ਹੈ। ਜੇ ਜ਼ਮੀਨਾਂ ਬਚਾਉਣੀਆਂ, ਸਿਰ ਦੇਣੇ ਪੈਂਦੇ ਆ, ਇੱਥੇ ਖੂਨ ਡੋਲ੍ਹਣਾ ਪੈਂਦਾ ਹੈ, ਤੇ ਉਹਦੇ ਲਈ ਬਈ ਮਾਨਸਿਕ ਤੌਰ ਤੇ ਤਿਆਰ ਆ ਅਸੀਂ, ਡੋਲਾਂਗੇ ਖੂਨ। ਇੱਥੇ ਆ ਮਰੀਆਂ ਜ਼ਮੀਰਾਂ ਵਾਲਿਓ, ਉਹ ਫਿੱਟੇ ਮੂੰਹ ਤੁਹਾਡੇ, ਉਹ ਲਾਹਨਤ ਆ ਤੁਹਾਡੇ, ਉਹ ਤੁਹਾਡੀਆਂ ਪੀੜ੍ਹੀਆਂ ਤੱਕ, ਉਹ ਲੋਕ ਤੁਹਾਡੇ ਤੇ ਕਲੰਕ ਲਾਉਣਗੇ ਪੀੜ੍ਹੀਆਂ ਤੱਕ। ਐਂ ਕਹਿਣਗੇ, ਓਏ ਕਿਸਾਨਾਂ ਮਜ਼ਦੂਰਾਂ ਦੇ ਕਾਤਲਾਂ ਨੂੰ ਇਹ ਸਨਮਾਨਿਤ ਕਰਦੇ ਰਹੇ ਆ, ਓਏ ਕਿਸਾਨਾਂ ਮਜ਼ਦੂਰਾਂ ਦੇ ਕਾਤਲਾਂ ਨੂੰ ਹੋਟਲਾਂ 'ਚ ਬਹਾ ਕੇ ਮੀਟਿੰਗਾਂ ਕਰਦੇ ਰਹੇ ਆ, ਕਿਸਾਨਾਂ ਮਜ਼ਦੂਰਾਂ ਦੇ ਕਾਤਲਾਂ ਨੂੰ ਇਹ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਂਦੇ ਰਹੇ ਆ, ਕਿਸਾਨਾਂ ਮਜ਼ਦੂਰਾਂ ਦੇ ਕਾਤਲਾਂ ਨੂੰ ਇਹ ਪਿੰਡਾਂ 'ਚ ਸਟੇਜਾਂ ਲਵਾਉਂਦੇ ਰਹੇ ਆ। ਇਹ ਤੁਹਾਨੂੰ ਲਾਹਨਤਾਂ ਪੈਣਗੀਆਂ ਪੀੜ੍ਹੀਆਂ ਤੱਕ, ਇਹ ਯਾਦ ਰੱਖਿਓ, ਪੀੜ੍ਹੀਆਂ ਤੱਕ ਰਹਿਣਾ ਇਹ, ਪੀੜ੍ਹੀਆਂ ਤੱਕ। ਇਹਨੂੰ ਆਮ ਗੱਲ ਨਾ ਮੰਨਿਓ। ਓਏ ਉਹ 13 ਮਹੀਨੇ ਜਿਹੜਾ ਅੰਦੋਲਨ ਚੱਲਿਆ ਸੀ, ਉਹ ਕੋਈ ਆਮ ਅੰਦੋਲਨ ਨਹੀਂ ਸੀ। ਉੱਥੇ ਇੱਕ ਰੱਬ ਦਾ ਰੂਪ ਵਸਦਾ ਸੀ, ਉਸ ਧਰਤੀ ਦੇ ਉੱਤੇ ਪ੍ਰਮਾਤਮਾ ਵਸਦਾ ਸੀ। ਤੇ ਮਰੀਆਂ ਜ਼ਮੀਰਾਂ ਵਾਲਿਓ, ਤੁਸੀਂ ਭੁਲਾਤਾ। ਓਏ ਮਰੀਆਂ ਜ਼ਮੀਰਾਂ ਵਾਲਿਓ, ਸੜਕ ਤੇ ਕਿਸਾਨ ਤੁਰੇ ਜਾਂਦੇ ਸੀ, ਅਜੇ ਮਿਸ਼ਰਾ ਟੈਡੀ ਦਾ ਮੁੰਡਾ ਪਿੱਛੋਂ ਗੱਡੀ ਲਿਆਉਂਦਾ ਤੇ ਦੜਾ ਦੜ। ਐ ਤਾਂ ਯਾਰ ਜਾਨਵਰ ਨੂੰ ਨਹੀਂ ਅਸੀਂ ਲਤੜਦੇ, ਜਿਵੇਂ ਤੁਸੀਂ ਸਾਡੇ ਬੰਦੇ ਲਤੜਤੇ ਯਾਰ, ਨੌਜਵਾਨੇ ਮਾਰਤੇ ਯਾਰ। ਅਸੀਂ ਯਾਰ ਸਵਾਲ ਨਹੀਂ ਕਰ ਸਕਦੇ? ਤੁਸੀਂ ਆਂਹਦੇ ਆ ਯਾਰ ਇੱਥੇ ਖੜੋ, ਖੁੰਝ 'ਚ ਖੜੋ, ਤੇ ਆਹ ਜਿਹੜੇ ਪਿੰਡਾਂ ਦੇ ਵਿੱਚ ਮਾਹੌਲ ਖਰਾਬ ਕਰਦੇ ਆ, ਇਹਨਾਂ ਨੂੰ ਕਹਿ ਦਿਓ ਵੀ ਇਹ ਨਾ ਸੱਦਣ ਪਿੰਡਾਂ ਦੇ ਵਿੱਚ। ਇਸ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਜਾਰੀ ਰੱਖਾਂਗੇ। ਤੇ ਸਾਡੇ ਕਿਸਾਨ ਵੀਰ ਗੱਲ ਸੁਣ ਲੈਣ ਇੱਕ, ਆਗੂ ਤੋਂ ਬਿਨਾਂ ਕੋਈ ਵੀ ਬੰਦਾ ਵਿੱਚ ਨਹੀਂ ਬੋਲੂਗਾ। ਜਿਹੜਾ ਜ਼ਿਲ੍ਹੇ ਦਾ ਆਗੂ ਆ, ਉਹ ਗੱਲ ਕਰਨਗੇ। ਅਫਸਰ ਨਾਲ ਕਿਸੇ ਨਾਲ ਕੋਈ ਬਹਿਸ ਨਹੀਂ ਕਰਨੀ, ਉਹਨਾਂ ਦੀ ਰਿਸਪੈਕਟ ਕਰਨੀ ਹੈ। ਉਹ ਅਫਸਰ ਹੈ ਮੌਕੇ ਦਾ, ਠੀਕ ਹੈ, ਜੋ ਵੀ ਗੱਲਬਾਤ ਕਰਨਗੇ ਜ਼ਿਲ੍ਹੇ ਦੇ ਆਗੂ ਬੈਠੇ ਆ, ਕੋਈ ਅਫਸਰ ਨਾਲ ਬਹਿਸ ਨਹੀਂ ਕਰਨੀ। ਸਾਡੀ ਜਥੇਬੰਦੀ ਦਾ ਅਸੂਲ ਹੈ। ਹਾਂ, ਲੜਾਈ ਆ ਮੋਰਚੇ ਦੇ ਵਿੱਚ ਲੜਾਂਗੇ, ਕਿਸ ਤਰੀਕੇ ਨਾਲ ਲੜਨਾ ਉਹ ਜਦੋਂ ਆਊਗਾ, ਕਿਸ ਤਰੀਕੇ ਨਾਲ ਵਿਰੋਧ ਕਰਨਾ ਉਦੋਂ ਕਰਾਂਗੇ। ਇਹ ਕਿਰਤ ਕਰਨ ਵਾਲੇ ਲੋਕਾਂ ਨਾਲ ਜੁੜਿਆ ਹੋਇਆ ਢਾਬਾ ਤੁਹਾਡਾ, ਕਿੰਨੇ ਲੱਖ ਲਿਆ ਮੀਟਿੰਗ ਕਰਾਉਣ ਦਾ? ਜਨਤ ਢਾਬਾ, ਠੀਕ ਹੈ, ਕਸੂਰਵਾਰ ਮਾਲਕ ਵੀ ਹੈ, ਉਹਨੂੰ ਚਾਹੀਦਾ ਸੀ, ਉਹਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਸੀ ਵੀ ਭਾਈ ਸਾਹਿਬ, ਤੇਰਾ ਠੇਕਾ ਭੰਗ ਹੋਊਗਾ, ਇਹ ਭਾਰਤ ਪੱਧਰ ਤੇ ਵਿਰੋਧ ਹੋ ਰਿਹਾ ਬੀਜੇਪੀ ਦਾ, ਇਹ ਇੱਥੇ ਕਿਸਾਨ ਮਰੇ ਐ, ਮਜ਼ਦੂਰ ਮਰੇ ਐ, ਤੇ ਇਹਦੇ ਠੇਕੇ ਤੇ ਇਹਦੀ ਕਮਾਈ ਨਾਲੋਂ ਓਏ ਨਾ ਵੜੋ ਓਏ, ਓਏ ਤੁਹਾਡੇ ਬੱਚਿਆਂ ਦੇ ਮੂੰਹ 'ਚ ਇਹੋ ਜਿਹੀ ਕਮਾਈ ਨਾ ਪਾਓ। ਤੁਹਾਨੂੰ ਮੈਂ ਪਹਿਲਾਂ ਇਹ ਹਾਜ਼ਮੇ ਨਹੀਂ ਆਉਣੇ। ਕਿੰਨੇ ਲੱਖ ਲਿਆ ਮੀਟਿੰਗ ਦਾ, ਕਿੰਨੇ ਹਜ਼ਾਰ ਲਿਆ। ਤੇ ਇੱਥੋਂ ਦੇ ਪਿੰਡਾਂ ਨੂੰ ਤੇ ਮੈਂ ਮੀਡੀਆ ਰਾਹੀਂ ਕਹੂੰਗਾ, ਆਹ ਜਨਤ ਢਾਬਾ ਜਿਹੜਾ ਬਠਿੰਡਾ ਰੋਡ ਤੇ ਬੁੱਟਰ ਸ਼੍ਰੀ ਵਿਖੇ ਹੈ, ਇਹਦਾ ਇੱਥੋਂ ਬਾਈਕਾਟ ਕੀਤਾ ਜਾਵੇ। ਚਾਹ ਦਾ ਕੱਪ ਇੱਥੋਂ ਨਾ ਪੀਤਾ ਜਾਵੇ, ਉਹ ਜ਼ਹਿਰ ਆ। ਜਿਹੜਾ ਇਹਨਾਂ ਦੇ ਢਾਬੇ ਤੋਂ ਚਾਹ ਦਾ ਕੱਪ ਪੀਵਾਂਗੇ, ਆਪਣੇ ਬੱਚਿਆਂ ਵਾਸਤੇ ਉਹ ਜ਼ਹਿਰ ਹੈ। ਭਰਾਵੋ, ਪੈਸੇ ਦੇ ਕੇ ਪੀਣੀ ਆ, ਰੋਟੀ ਹੋਰ ਖਾ ਲਿਓ। ਓਏ ਪੰਜਾਬ ਦੀ ਧਰਤੀ ਤੇ ਆ ਢਾਬੇ ਨਹੀਂ ਰਹਿਣੇ। ਓਏ ਭੜਗੋ, ਇਹ ਢਾਬੇ ਅੰਬਾਨੀਆਂ ਅਡਾਨੀਆਂ ਦੇ ਆ ਜਾਣੇ ਆ। ਆ ਤੁਹਾਡੇ ਢਾਬੇ ਇੱਥੇ ਨਹੀਂ ਰਹਿਣੇ। ਓਏ ਇੱਥੇ ਤਾਂ ਸੂਈ ਧਾਗੇ ਤੋਂ ਲੈ ਕੇ ਚੱਪਲਾਂ ਪੈਂਟਾਂ ਤੱਕ ਮਿਲਣੇ ਆ, ਤੇ ਆਹ ਢਾਬੇ ਆ ਤੁਸੀਂ ਅਜੇ ਰਹਿ ਜਾਣਗੇ। ਸਾਲ ਖੜ ਜਾਓ ਜੇ ਲੋਕ ਨਾ ਖੜੇ ਹੋਏ। ਢਾਬੇ ਕੀ, ਤੁਹਾਡੀ ਧਰਤੀ ਨਹੀਂ ਛੱਡਣੀ, ਤੁਸੀਂ ਦਿਹਾੜੀਆਂ ਕਰਿਆ ਕਰੋਗੇ। ਮਰੀਆਂ ਜ਼ਮੀਰਾਂ ਵਾਲਿਓ, ਤੁਸੀਂ ਅੱਜ ਠੇਕੇ ਤੇ ਢਾਬਾ ਲੈ ਕੇ ਉਹਦੀ ਕਮਾਈ ਕਰਨ ਵਾਸਤੇ ਤੁਸੀਂ ਅੱਜ ਕਿਸਾਨਾਂ ਮਜ਼ਦੂਰਾਂ ਨਾਲ ਤੁਸੀਂ ਅੱਜ ਧੋਖਾ ਕੀਤਾ ਮੁਕਤਸਰ ਦੀ ਧਰਤੀ ਤੇ। ਉਹ 40 ਮੁਕਤਿਆਂ ਦੀ ਧਰਤੀ ਤੇ ਤੁਸੀਂ ਅੱਜ ਕਾਤਲਾਂ ਨੂੰ ਜਗ੍ਹਾ ਦਿੱਤੀ ਹੈ। ਤੁਸੀਂ ਅੱਜ ਕਾਤਲਾਂ ਦੀਆਂ ਮੀਟਿੰਗਾਂ ਕਰਾਈਆਂ, ਜਿਨ੍ਹਾਂ ਨੇ 726 ਦਿੱਲੀ ਮਾਰਤੇ, ਜਿਨ੍ਹਾਂ ਨੇ ਖਡੌਰੀ ਤੇ ਨੌਜਵਾਨ ਮਾਰਤੇ। ਉਹ 40 ਮੁਕਤਿਆਂ ਦੀ ਧਰਤੀ ਤੇ ਤੁਸੀਂ ਦਰਿੰਦੇ ਹੋ ਤੇ ਕਾਤਲਾਂ ਨੂੰ ਜਗ੍ਹਾ ਦੇ ਰਹੇ ਹੋ। ਹੰਸਰਾਜ ਹੰਸ, ਤੂੰ ਬੀਜੇਪੀ ਛੱਡ ਕੇ ਆ, ਤੇਰੇ ਹਾਰ ਪਾਵਾਂਗੇ। ਤੂੰ ਪੰਜਾਬ ਦੀ ਧਰਤੀ ਤੇ ਖਾਧਾ ਪੀਤਾ ਤੇ ਮਹਿਲ ਖੜੇ ਕੀਤੇ ਐ। ਆ ਕਿਰਤੀ ਲੋਕ ਰਹਿਣਗੇ, ਫੇਰ ਹੀ ਤੁਹਾਡੇ ਖਾੜੇ ਲੱਗਦੇ ਰਹੇ ਐ ਤੇ ਲੋਕਾਂ ਨੇ ਖਾੜੇ ਲਵਾਏ ਐ। ਇਹਨਾਂ ਨੇ ਤੈਨੂੰ ਫਿਲਮ ਇੰਡਸਟਰੀ ਦੇ ਵਿੱਚ ਭੇਜਿਆ ਤੇ ਅੱਜ ਤੂੰ ਕਹਿ ਰਿਹਾ ਮੈਂ ਮੋਦੀ ਦਾ ਬਣਿਆ ਬੈਠਾ। ਅੱਜ ਤੂੰ ਮੋਦੀ ਨੂੰ ਜਾ ਕੇ ਸਵਾਲ ਨਹੀਂ ਕਰ ਸਕਦਾ? ਛੱਡ ਟਿਕਟ। ਓਏ ਕਰੋੜਾਂ ਰੁਪਈਆਂ ਦੇ ਤੁਸੀਂ ਲਾਲਚ ਚ ਆਏ ਹੋ। ਓਏ ਕਿਹੜਾ ਮਾਰ ਦਿਓ ਟਪੂਸੀ, ਕਿਤੇ ਉਧਰ ਵੱਜ ਦਿਓ। ਓਏ ਤੁਹਾਡੀਆਂ ਜ਼ਮੀਰਾਂ ਨਹੀਂ। ਓਏ ਇਹਨਾਂ ਸਿਆਸੀਆਂ ਪਿੱਛੇ ਨਾ ਲੱਗੋ, ਇਹ ਪੁੱਤ ਵੇਚ ਦਿੰਦੇ ਆ ਆਪਦੇ ਪੁੱਤ।